ਜਦੋਂ ਅਰਵਿੰਦ Kejriwal ਅਹੁਦਾ ਛੱਡਣ ਦਾ ਐਲਾਨ ਕਰ ਰਹੇ ਸਨ ਕਿ ਦੋ ਦਿਨਾਂ ਬਾਅਦ ਮੈਂ ਕੁਰਸੀ ਛੱਡ ਦੇਣੀ ਹੈ, ਮੁੱਖ ਮੰਤਰੀ ਦਾ ਅਹੁਦਾ ਛੱਡ ਦੇਣਾ ਹੈ, ਤਾਂ ਜਿੱਥੇ ਹੈਰਾਨਗੀ ਦਾ ਆਉਣਾ ਸੁਭਾਵਿਕ ਹੈ, ਪਰੰਤੂ ਇਸ ਦੇ ਵਿੱਚ ਉਹਨਾਂ ਨੇ ਕੁਝ ਗੱਲਾਂ ਵਿਸ਼ੇਸ਼ ਤੌਰ ਤੇ ਕੀਤੀਆਂ। ਉਹਨਾਂ ਦੇ ਹੱਥ ਵਿੱਚ ਫੜੀ ਹੋਈ ਸੀ ਸ਼ਹੀਦ ਭਗਤ ਸਿੰਘ ਦੀ ਕਿਤਾਬ। ਉਹਨਾਂ ਵੱਲੋਂ ਕਿਸੇ ਵੀ ਤਰ੍ਹਾਂ ਦਾ ਭ੍ਰਿਸ਼ਟਾਚਾਰ ਨਹੀਂ ਕੀਤਾ ਗਿਆ। ਮੇਰੀ ਚੋਣ ਪਹਿਲਾਂ ਵੀ ਲੋਕਾਂ ਨੇ ਕੀਤੀ ਸੀ, ਹੁਣ ਵੀ ਲੋਕ ਕਰਨਗੇ। ਦਿੱਲੀ ਦੀ ਸਰਕਾਰ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਹੁਣ ਅਰਵਿੰਦ Kejriwal ਸੌਖੇ ਜੇ ਬਾਹਰ ਆਉਣ ਵਾਲੇ ਨਹੀਂ ਹੈ, ਤਾਂ ਕੁਝ ਚਹਿਲ ਪਹਿਲ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਸੁਨੀਤਾ Kejriwal ਦੀ ਦਿਖਾਈ ਦਿੱਤੀ ਸੀ। ਲਗਾਤਾਰ ਉਹਨਾਂ ਨਾਲ ਜਿਹੜੇ ਜੇਲ੍ਹ ਦੇ ਵਿੱਚ ਜਾ ਕੇ ਮੁਲਾਕਾਤਾਂ ਕਰਨੀਆਂ, ਕੁਝ ਸੁਨੇਹੇ ਲੈ ਕੇ ਆਣੇ, ਤੇ ਲੋਕਾਂ ਨੂੰ ਇਸ ਗੱਲ ਦਾ ਬਿਲਕੁਲ ਇਲਮ ਹੋਣ ਲੱਗ ਗਿਆ ਸੀ ਕਿ ਲੱਗਦਾ ਕਿ ਹੁਣ ਸੁਨੀਤਾ Kejriwal Arvindkejriwal ਦੀ ਥਾਂ ਲੈ ਸਕਦਾ। ਤਾਂ ਤਮਾਮ ਦੇਸ਼ ਦੀਆਂ ਵੱਡੀਆਂ ਪਾਰਟੀਆਂ ਦੇ ਵਿੱਚ ਪਰਿਵਾਰਵਾਦ ਅੱਗੇ ਵਧਿਆ ਕਿ ਲੋਕ ਹਰਿਆਣਾ ਦੇ ਚਾਹੁੰਦੇ ਆ ਕਿ ਅਗਲਾ ਹਰਿਆਣਾ ਦਾ ਸੀਐਮ ਭਾਜਪਾ ਦਾ Anil Vij ਹੋਣਾ ਚਾਹੀਦਾ। ਵਿਜ ਇੱਕ ਬਾਜ਼ਾਰ ਦੇ ਵਿੱਚ ਖੜੇ ਹੋ ਕੇ ਗੋਲ ਗੱਪੇ ਖਾ ਰਹੇ ਸੀ ਜਦੋਂ ਉੱਥੇ ਨਾਇਬ ਸਿੰਘ ਸੈਣੀ ਨੂੰ ਸਹੁੰ ਚੁਕਾਈ ਜਾ ਰਹੀ ਸੀ। ਉੱਥੇ Anil Vij ਨੇ ਅੱਜ ਦਾਅਵਾ ਠੋਕਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਭਾਜਪਾ ਹਰਿਆਣਾ ਦੇ ਵਿੱਚ ਵੱਧਦੀ ਹੈ, ਅੱਗੇ ਵੱਧਦੀ ਹੈ, ਤਾਂ ਜਿਸ ਤੋਂ ਸਪਸ਼ਟ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੇਸ਼ੱਕ ਹਰਿਆਣਾ ਦੇ ਵਿੱਚ ਬੀਜੇਪੀ ਆਵੇ ਚਾਹੇ ਨਾ ਆਵੇ, ਜੇ ਆਉਂਦੀ ਹੈ ਤਾਂ ਇਹ ਕਾਟੋ ਕਲੇਸ਼ ਜਿਹੜਾ ਹੈ Anil Vij ਆਪਣੇ ਦਾਅਵੇ ਦੇ ਨਾਲ ਅੱਗੇ ਵੱਧ ਕੇ ਹੋਰ ਪੈਦਾ ਕਰਨਗੇ।
ਮਧੂਸਰ ਟੀਵੀ ਤੁਹਾਡਾ ਸਵਾਗਤ, ਮੈਂ ਹਾਂ ਬਿਕਰਮਜੀਤ ਸਿੰਘ। ਆਖਿਰ Kejriwal ਜ਼ਮਾਨਤ ਤੇ ਬਾਹਰ ਆਏ, ਢੋਲ ਵੱਜੇ ਤੇ ਪੰਜਾਬ ਵਿੱਚ ਵੀ ਖੁਸ਼ੀਆਂ ਮਨਾਈ ਗਈਆਂ, ਲੇਕਿਨ ਅੱਜ Kejriwal ਦਾ ਬਿਆਨ ਕਿਤੇ ਨਾ ਕਿਤੇ ਕਹਿ ਰਿਹਾ ਵੀ ਦੋ ਦਿਨ ਬਾਅਦ ਉਹ ਅਸਤੀਫਾ ਦੇ ਦੇਣਗੇ। ਆਖਿਰ Kejriwal ਅਸਤੀਫਾ ਦੇਣ ਦੀ ਗੱਲ ਕਰ ਰਹੇ ਨੇ, ਉਹੀ Kejriwal ਜੋ ਕਹਿੰਦੇ ਸਨ ਵੀ ਮੈਂ ਜੇਲ੍ਹ ਵਿੱਚੋਂ ਹੀ ਸਰਕਾਰ ਚਲਾਵਾਂਗਾ। ਆਖਿਰ Kejriwal ਦੇ ਅਸਤੀਫਾ ਦੇਣ ਦੇ ਕੀ ਕਾਰਨ ਨੇ? ਦੂਜੀ ਅਸੀਂ ਚਰਚਾ ਕਰਾਂਗੇ ਵੀ ਮਹਾਪੰਚਾਇਤ ਜੋ ਹਰਿਆਣਾ ਦੇ ਵਿੱਚ ਹੋਣ ਜਾ ਰਹੀ ਸੀ, ਉਸ ਤੇ ਵੀ ਇੱਕ ਵੱਡੀ ਨਾਕਾਬੰਦੀ ਕਰਕੇ ਪੂਰੇ ਸਰਹੱਦਾਂ ਜਿਹੜੀਆਂ ਨੇ ਪੰਜਾਬ ਦੀਆਂ ਸੀਲ ਕੀਤੀਆਂ ਗਈਆਂ ਨੇ, ਇਹਦੇ ਪਿੱਛੇ ਕੀ ਕਾਰਨ ਸੀ? ਤੀਜੀ ਹੋਰ ਵੱਡੀ ਖਬਰ ਦੀ ਅਸੀਂ ਚਰਚਾ ਕਰਾਂਗੇ ਵੀ ਬੀਜੇਪੀ ਦੀ ਜਿਹੜੀ ਧੜੇਬੰਦੀ ਤਾਂ ਹਰਿਆਣਾ ਵਿੱਚ ਚੱਲ ਰਹੀ ਸੀ, ਹੁਣ ਖੁੱਲ੍ਹ ਕੇ ਸਾਹਮਣੇ ਆਈ ਹੈ। ਸੋ ਮੇਰੇ ਨਾਲ ਨੇ ਕੰਵਰ ਬੇਦੀ ਜੀ। ਪਹਿਲਾ ਵੱਡਾ ਜਿਹੜਾ ਸਵਾਲ ਸਾਹਮਣੇ ਆਇਆ, ਵੱਡੀ ਜਿਹੜੀ ਖਬਰ ਹੈ ਵੀ Kejriwal ਨੇ ਕਿਹਾ ਵੀ ਦੋ ਦਿਨ ਬਾਅਦ ਉਹ ਅਸਤੀਫਾ ਦੇ ਦੇਣਗੇ, ਉਹੀ Kejriwal ਜਿਹੜੇ ਕਹਿੰਦੇ ਸੀ ਮੈਂ ਜੇਲ੍ਹ ਵਿੱਚੋਂ ਸਰਕਾਰ ਚਲਾਵਾਂਗਾ।
ਵਿਕਰਮ ਜੀ, ਬਿਲਕੁਲ ਤੁਹਾਡੀ ਗੱਲ ਹੈ ਕਿ ਅੱਜ ਵੱਡਾ ਐਲਾਨ ਅਰਵਿੰਦ Kejriwal ਨੇ ਉਸ ਸਮੇਂ ਕੀਤਾ ਜਦੋਂ ਉਹ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਆਪਣੇ ਵਰਕਰਾਂ ਦੇ ਨਾਲ, ਆਪਣੇ ਵਿਧਾਇਕਾਂ ਦੇ ਨਾਲ ਗੱਲਬਾਤ ਕਰ ਰਹੇ ਸਨ, ਤਾਂ ਕੁਝ ਵਿਸ਼ੇਸ਼ ਗੱਲਾਂ ਵੀ ਉਹਨਾਂ ਨੇ ਇਸ ਸਮੇਂ ਕੀਤੀਆਂ। ਪਰੰਤੂ ਮੈਂ ਦੱਸਣਾ ਚਾਹਾਂਗਾ ਕਿ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਹੋਈ ਸੀ, ਪਰੰਤੂ ਸਿਆਸਤਦਾਨਾਂ ਦੇ ਵਿੱਚ ਇੱਕ ਵਿਸ਼ੇਸ਼ ਤੌਰ ਤੇ ਅਜਿਹੀ ਆਦਤ ਹੁੰਦੀ ਹੈ ਕਿ ਉਹ ਹਮੇਸ਼ਾ ਆਪਣੇ ਆਪ ਨੂੰ ਨਿਰਦੋਸ਼ ਸਾਬਤ ਕਰਦੇ ਰਹਿੰਦੇ ਆ। ਸ਼ਰਾਬ ਪਾਲਿਸੀ ਤਾਂ ਆਮ ਆਦਮੀ ਪਾਰਟੀ ਲੈ ਕੇ ਜ਼ਰੂਰ ਆਈ ਸੀ, ਪਰੰਤੂ ਕੁਝ ਮਹੀਨਿਆਂ ਬਾਅਦ ਉਹਨਾਂ ਨੇ ਵਿਡਰਾ ਕਰ ਲਈ। ਪਰੰਤੂ ਹੁਣ ਜਦੋਂ ਦੇਸ਼ ਦੀਆਂ ਵੱਡੀਆਂ ਏਜੰਸੀਆਂ ਦੀ ਰਡਾਰ ਤੇ ਅਰਵਿੰਦ Kejriwal ਆਏ ਤਾਂ ਕੁਝ ਸ਼ੱਕ ਉਹਨਾਂ ਨੂੰ ਪਿਆ ਸੀ ਕਿ ਆਖਰ ਜਿਹੜੀ ਪਾਲਿਸੀ ਨੂੰ ਅਰਵਿੰਦ Kejriwal ਦੀ ਸਰਕਾਰ ਲੈ ਕੇ ਆਈ ਹੈ ਤਾਂ ਕਿਤੇ ਨਾ ਕਿਤੇ ਕੋਈ ਗੜਬੜ ਤਾਂ ਹੈ। ਕੁਝ ਭਿਣਕ ਉਹਨਾਂ ਏਜੰਸੀਆਂ ਨੂੰ ਪਈ ਸੀ, ਪਰੰਤੂ ਇਸ ਨੂੰ ਪੋਲੀਟੀਕਲ ਵੈਂਡੇਟਾ ਦੇ ਤੌਰ ਤੇ ਵੀ ਦੇਖਿਆ ਜਾ ਰਿਹਾ ਸੀ ਕਿ ਕੇਂਦਰ ਦੇ ਵਿੱਚ ਭਾਜਪਾ ਸਰਕਾਰ ਹੈ, ਉਹ ਦਿੱਲੀ ਸਰਕਾਰ ਨੂੰ ਬਰਦਾਸ਼ਤ ਨਹੀਂ ਕਰਦੀ। ਇੱਕ ਪਾਸੇ ਕੱਟੜ ਇਮਾਨਦਾਰ ਲੋਕ ਤੇ ਦੂਜੇ ਪਾਸੇ ਸੱਤਾ ਦੇ ਉਹ ਹੰਕਾਰੀ ਲੋਕ ਜਿਹੜੇ ਅਕਸਰ ਹੀ ਅਜਿਹੀਆਂ ਚਾਲਾਂ ਚੱਲਦੇ ਰਹਿੰਦੇ ਆ ਤੇ ਇੱਕ ਦੂਜੇ ਨੂੰ ਜਿਹੜਾ ਦੱਬਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾਂਦੀ ਹੈ। ਤੇ ਅਰਵਿੰਦ Kejriwal ਨੇ ਹੁਣ ਜਦੋਂ ਲਗਾਤਾਰ ਇਹ ਰਾਗ ਅਲਾਪਿਆ ਕਿ ਮੇਰੇ ਖਿਲਾਫ ਭੇਜੇ ਜਾ ਰਹੇ ਸੰਮਣ ਗੈਰ ਕਾਨੂੰਨੀ ਨੇ, ਨੌਵੇਂ ਸੰਮਣ ਤੇ ਉਹ ਪੇਸ਼ ਹੋਏ ਸਨ, ਨੌਵੇਂ ਸੰਮਣ ਤੇ ਉਹਨਾਂ ਦੀ ਗ੍ਰਿਫਤਾਰੀ ਹੋਈ ਸੀ। ਇੱਕ ਪਾਸੇ ਤਾਂ ਲਗਾਤਾਰ ਉਹਨਾਂ ਨੂੰ ਸੰਮਣ ਭੇਜੇ ਜਾਣ ਦੀ ਕਵਾਇਦ ਤੇ ਦੂਜੇ ਪਾਸੇ ਅਰਵਿੰਦ Kejriwal ਦਾ ਇਹ ਕਹੇ ਜਾਣਾ ਕਿ ਸੰਮਣ ਗੈਰ ਕਾਨੂੰਨੀ ਨੇ। ਆਖਰ ਵੱਡੀ ਕਸ਼ਮਕਸ਼ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ, ਇੱਕ ਸੌ ਸਤੱਤਰ ਦਿਨਾਂ ਬਾਅਦ ਹੁਣ ਉਹਨਾਂ ਦੀ ਜ਼ਮਾਨਤ। ਪਰੰਤੂ ਇਹ ਜਦੋਂ ਜ਼ਮਾਨਤ ਦਿੱਤੀ ਗਈ ਹੈ ਤਾਂ ਇਹਦੇ ਵਿੱਚ ਅਦਾਲਤ ਵਜੋਂ ਕੁਝ ਟਿੱਪਣੀਆਂ ਕੀਤੀਆਂ ਗਈਆਂ ਜੋ ਵਿਸ਼ੇਸ਼ ਤੌਰ ਤੇ ਧਿਆਨ ਕੇਂਦਰਿਤ ਕਰਦੀਆਂ। ਉਹ ਇਹ ਕਹਿੰਦੀਆਂ ਨੇ ਕਿ ਜਦੋਂ ਤੁਸੀਂ ਦਫ਼ਤਰ ਹੀ ਨਹੀਂ ਜਾ ਸਕਦੇ, ਜਦੋਂ ਤੁਸੀਂ ਕੈਬਨਿਟ ਦੀ ਬੈਠਕ ਹੀ ਨਹੀਂ ਸੱਦ ਸਕਦੇ, ਜਦੋਂ ਤੁਸੀਂ ਸਰਕਾਰ ਵੱਲੋਂ ਚਲਾਈਆਂ ਜਾਣ ਵਾਲੀਆਂ ਫਾਈਲਾਂ ਤੇ ਸਾਈਨ ਹੀ ਨਹੀਂ ਕਰ ਸਕਦੇ, ਮੁੱਖ ਮੰਤਰੀ ਦਾ ਅਹੁਦਾ ਹੋਵੇ ਚਾਹੇ ਨਾ ਹੋਵੇ, ਪਰੰਤੂ ਨੈਤਿਕਤਾ ਦੇ ਤੌਰ ਤੇ ਜਦੋਂ ਕਿਸੇ ਵਿਅਕਤੀ ਤੇ ਦੋਸ਼ ਲੱਗ ਜਾਣ ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਇਸ ਕਰਕੇ ਅੱਜ ਜਦੋਂ ਅਰਵਿੰਦ Kejriwal ਨੇ ਅਹੁਦਾ ਛੱਡਣ ਦਾ ਐਲਾਨ ਕੀਤਾ ਹੈ ਤਾਂ ਇਸ ਦੇ ਵਿੱਚ ਵੀ ਕੁਝ ਰਹੱਸ ਦਿਖਾਈ ਦਿੰਦੇ ਨੇ ਜਿਹੜੇ ਹੋਰ ਲੋਕਾਂ ਨੂੰ ਦਿਖਾਈ ਨਹੀਂ ਦੇ ਰਹੇ।
ਸੋ ਕੀ ਗੱਲਾਂ ਬੇਦੀ ਸਾਹਿਬ ਅਜਿਹੀਆਂ ਰਹੀਆਂ ਤੇ ਚੈਲੰਜ ਵੀ ਕਰ ਦਿੱਤਾ ਬੀਜੇਪੀ ਨੂੰ ਵੀ ਉਹ ਦਿੱਲੀ ਵਿੱਚ ਆ ਕੇ ਫਿਰ ਸਾਡੇ ਨਾਲ ਮੱਥਾ ਲਾਵੇ।
ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਅੱਜ ਜਦੋਂ ਅਰਵਿੰਦ Kejriwal ਅਹੁਦਾ ਛੱਡਣ ਦਾ ਐਲਾਨ ਕਰ ਰਹੇ ਸਨ ਕਿ ਦੋ ਦਿਨਾਂ ਬਾਅਦ ਮੈਂ ਕੁਰਸੀ ਛੱਡ ਦੇਣੀ ਹੈ, ਮੁੱਖ ਮੰਤਰੀ ਦਾ ਅਹੁਦਾ ਛੱਡ ਦੇਣਾ ਹੈ, ਤਾਂ ਜਿੱਥੇ ਹੈਰਾਨਗੀ ਦਾ ਆਉਣਾ ਸੁਭਾਵਿਕ ਹੈ, ਪਰੰਤੂ ਇਸ ਦੇ ਵਿੱਚ ਉਹਨਾਂ ਨੇ ਕੁਝ ਗੱਲਾਂ ਵਿਸ਼ੇਸ਼ ਤੌਰ ਤੇ ਕੀਤੀਆਂ। ਉਹਨਾਂ ਦੇ ਹੱਥ ਵਿੱਚ ਫੜੀ ਹੋਈ ਸੀ ਸ਼ਹੀਦ ਭਗਤ ਸਿੰਘ ਦੀ ਕਿਤਾਬ। ਉਹਨਾਂ ਨੇ ਵਿਸ਼ੇਸ਼ ਗੱਲਾਂ ਕਰਦਿਆਂ ਕਿਹਾ ਕਿ ਸ਼ਹੀਦ ਭਗਤ ਸਿੰਘ ਜੋ ਇਨਕਲਾਬੀ ਸਨ, ਜੇਲ੍ਹ ਦੇ ਵਿੱਚ ਬੈਠ ਕੇ ਬਹੁਤ ਸਾਰੀਆਂ ਲਿਖਤਾਂ ਲਿਖਦੇ ਸਨ, ਬਹੁਤ ਸਾਰੀਆਂ ਚਿੱਠੀਆਂ ਉਹ ਅੰਗਰੇਜ਼ ਹਕੂਮਤ ਸਰਕਾਰ ਨੂੰ ਲਿਖਦੇ ਰਹੇ, ਪਰੰਤੂ ਜਦੋਂ ਉਹਨਾਂ ਦੀਆਂ ਚਿੱਠੀਆਂ ਜੇਲ੍ਹ ਤੋਂ ਬਾਹਰ ਆਉਂਦੀਆਂ ਸੀ ਤੇ ਉਹਨਾਂ ਦੀਆਂ ਚਿੱਠੀਆਂ ਅੰਗਰੇਜ਼ ਹਕੂਮਤ ਤੱਕ ਪਹੁੰਚਦੀਆਂ ਜ਼ਰੂਰ ਸੀ, ਤਾਂ ਉਹਦੇ ਵਿੱਚ ਇੱਕ ਮੈਸੇਜ ਸ਼ਹੀਦ ਭਗਤ ਸਿੰਘ ਕੀ ਦੇਣਾ ਚਾਹੁੰਦਾ ਇਹ ਜ਼ਰੂਰ ਲਿਖਿਆ ਹੁੰਦਾ ਸੀ। ਤਾਂ ਉਹਨਾਂ ਨੇ ਵਿਸ਼ੇਸ਼ ਤੌਰ ਤੇ ਕਿਹਾ ਕਿ ਜਦੋਂ ਮੈਂ ਜੇਲ੍ਹ ਦੇ ਵਿੱਚ ਬੈਠ ਕੇ ਚਿੱਠੀਆਂ ਲਿਖਦਾ ਰਿਹਾ ਤਾਂ ਮੇਰੀਆਂ ਚਿੱਠੀਆਂ ਦਿੱਲੀ ਦੇ ਰਾਜਪਾਲ ਵੀ ਕੇ ਸਕਸੈਨਾ ਦੇ ਕੋਲੇ ਕਿਉਂ ਜਾਂਦੀਆਂ ਰਹੀਆਂ? ਤਾਂ ਕਿਤੇ ਨਾ ਕਿਤੇ ਹੋਰ ਵੀ ਉਹਨਾਂ ਨੇ ਅਜਿਹੀਆਂ ਗੱਲਾਂ ਕੀਤੀਆਂ ਕਿ ਉਹਨਾਂ ਵੱਲੋਂ ਕਿਸੇ ਵੀ ਤਰ੍ਹਾਂ ਦਾ ਭ੍ਰਿਸ਼ਟਾਚਾਰ ਨਹੀਂ ਕੀਤਾ ਗਿਆ। ਮੇਰੀ ਚੋਣ ਪਹਿਲਾਂ ਵੀ ਲੋਕਾਂ ਨੇ ਕੀਤੀ ਸੀ, ਹੁਣ ਵੀ ਲੋਕ ਕਰਨਗੇ, ਕਿਉਂਕਿ ਅਜਿਹੇ ਜਦੋਂ ਸਵਾਲ ਜਾਂ ਉਹਨਾਂ ਦੇ ਉੱਤੇ ਜਦੋਂ ਅਜਿਹੇ ਦੋਸ਼ ਲੱਗ ਰਹੇ ਸਨ ਤਾਂ ਕਿਤੇ ਨਾ ਕਿਤੇ ਬਹੁਤ ਸਾਰੇ ਸਵਾਲ ਉਹਨਾਂ ਨੇ ਕੀਤੇ ਕਿ ਪਹਿਲਾਂ ਵੀ ਜਦੋਂ ਮੈਨੂੰ ਲੋਕਾਂ ਨੇ ਚੁਣਿਆ ਤੇ ਇਸ ਵਾਰ ਮੈਂ ਅਹੁਦਾ ਛੱਡ ਕੇ ਇਸ ਗੱਲ ਦਾ ਲੋਕਾਂ ਦੇ ਫੈਸਲਾ ਛੱਡਾਂਗਾ ਕਿ ਮੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਿਸ ਤਰ੍ਹਾਂ ਚੁਣਦੇ ਆ।
ਬਿਰਕ ਸਾਹਿਬ, ਜਦੋਂ Kejriwal ਜਨਤਾ ਵਿੱਚ ਸੰਬੋਧਨ ਕਰਦੇ ਨੇ, ਜੋ ਕਹਿੰਦੇ ਨੇ ਉਹ ਕਰਕੇ ਦਿਖਾਉਂਦੇ ਨੇ, ਕੀ ਤੁਹਾਨੂੰ ਲੱਗਦਾ ਵੀ ਸੀਐਮ ਉਹਨਾਂ ਦੇ ਪਰਿਵਾਰ ਵਿੱਚੋਂ ਵੀ ਹੋ ਸਕਦਾ ਕੋਈ?
ਬਿਲਕੁਲ, ਤੁਸੀਂ ਬਹੁਤ ਵਧੀਆ ਸਵਾਲ ਕੀਤਾ ਤੇ ਇਹ ਸਵਾਲ ਬਹੁਤ ਸਾਰੇ ਸਰੋਤਿਆਂ ਦੇ ਮਨਾਂ ਵਿੱਚ ਹੈ। ਬਹੁਤ ਸਾਰੇ ਲੋਕ ਇਹ ਜਾਣਨਾ ਚਾਹੁੰਦੇ ਆ ਕਿ ਅਗਲਾ ਦਿੱਲੀ ਦਾ ਸੀਐਮ ਹੋਵੇਗਾ ਕੌਣ, ਕਿਉਂਕਿ ਜਦੋਂ ਅਰਵਿੰਦ Kejriwal ਜੇਲ੍ਹ ਚਲੇ ਜਾਂਦੇ ਆ ਤੇ ਜੇਲ੍ਹ ਜਾਣ ਤੋਂ ਬਾਅਦ ਲਗਾਤਾਰ ਇਸ ਗੱਲ ਦੇ ਉੱਤੇ ਪ੍ਰੈਸ਼ਰ ਬਿਲਟ ਕੀਤਾ ਜਾ ਰਿਹਾ ਸੀ ਕਿ ਅਰਵਿੰਦ Kejriwal ਦੇ ਉੱਤੇ ਵੱਡੇ ਦੋਸ਼ ਲੱਗੇ ਆ, ਵੱਡਾ ਘਟਾਲਾ ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਵੱਡਾ ਲੈਣ ਦੇਣ ਹੋਇਆ, ਇਸ ਕਰਕੇ ਅਰਵਿੰਦ Kejriwal ਇਸ ਅਹੁਦੇ ਦੇ ਉੱਤੇ ਨੈਤਿਕਤਾ ਦੇ ਆਧਾਰ ਤੇ ਆਪਣਾ ਅਸਤੀਫਾ ਦੇ ਦੇਣ। ਪਰੰਤੂ ਜੇਲ੍ਹ ਦੇ ਵਿੱਚੋਂ ਸਰਕਾਰ ਚਲਾਈ ਜਾਣ ਦੀ ਗੱਲ, ਬਹੁਤ ਸਾਰੇ ਹੋਰ ਘੁਟਾਲਿਆਂ ਦੀ ਗੱਲ, ਜਦੋਂ ਆਮ ਆਦਮੀ ਪਾਰਟੀ ਦਿੱਲੀ ਦੀ ਸਰਕਾਰ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਹੁਣ ਅਰਵਿੰਦ Kejriwal ਸੌਖੇ ਜੇ ਬਾਹਰ ਆਉਣ ਵਾਲੇ ਨਹੀਂ ਹੈ, ਤਾਂ ਕੁਝ ਚਹਿਲ ਪਹਿਲ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਸੁਨੀਤਾ Kejriwal ਦੀ ਦਿਖਾਈ ਦਿੱਤੀ ਸੀ। ਲਗਾਤਾਰ ਉਹਨਾਂ ਨਾਲ ਜਿਹੜੇ ਜੇਲ੍ਹ ਦੇ ਵਿੱਚ ਜਾ ਕੇ ਮੁਲਾਕਾਤਾਂ ਕਰਨੀਆਂ, ਕੁਝ ਸੁਨੇਹੇ ਲੈ ਕੇ ਆਣੇ, ਤੇ ਲੋਕਾਂ ਨੂੰ ਇਸ ਗੱਲ ਦਾ ਬਿਲਕੁਲ ਇਲਮ ਹੋਣ ਲੱਗ ਗਿਆ ਸੀ ਕਿ ਲੱਗਦਾ ਕਿ ਹੁਣ ਸੁਨੀਤਾ Kejriwal ਅਰਵਿੰਦ Kejriwal ਦੀ ਥਾਂ ਲੈ ਸਕਦੇ ਆ। ਪਰੰਤੂ ਸਵਾਲ ਇੱਥੇ ਵੀ ਉੱਠੇ ਸੀ ਕਿ ਜੇ ਅਰਵਿੰਦ Kejriwal ਬਦਲਾਅ ਦੀ ਗੱਲ ਕਰਦੇ ਆ, ਪਰਿਵਾਰਵਾਦ ਦਾ ਵਿਰੋਧ ਕਰਦੇ ਆ, ਕਿਉਂਕਿ ਦੇਸ਼ ਦੇ ਵਿੱਚ ਵੱਡੀਆਂ ਉਹ ਪਾਰਟੀਆਂ ਨੇ ਜਿਨ੍ਹਾਂ ਦੇ ਪਰਿਵਾਰਾਂ ਨੇ ਅਜਿਹੀ ਰਾਜਨੀਤੀ ਕੀਤੀ ਹੈ ਜੋ ਪਰਿਵਾਰਾਂ ਤੇ ਨਿਰਧਾਰਤ ਰਹੀ ਹੈ, ਚਾਹੇ ਉਹ ਕਾਂਗਰਸ ਦੇ ਵਿੱਚ ਸੀ, ਚਾਹੇ ਉਹ ਭਾਜਪਾ ਦੇ ਵਿੱਚ ਹੈ, ਚਾਹੇ ਚਾਹੇ ਸਮਾਜਵਾਦੀ ਪਾਰਟੀ ਸੀ, ਤਾਂ ਤਮਾਮ ਦੇਸ਼ ਦੀਆਂ ਵੱਡੀਆਂ ਪਾਰਟੀਆਂ ਦੇ ਵਿੱਚ ਪਰਿਵਾਰਵਾਦ ਅੱਗੇ ਵਧਿਆ ਇਸ ਸਿਆਸਤ ਦੇ ਵਿੱਚ। ਤਾਂ ਇਸੇ ਤਰ੍ਹਾਂ ਹੁਣ ਇਹ ਸਵਾਲ ਖੜੇ ਜ਼ਰੂਰ ਹੋਣਗੇ ਜੇ ਜਦੋਂ ਹੁਣ ਦੋ ਦਿਨਾਂ ਦੇ ਵਿੱਚ ਵਿਧਾਇਕ ਦਲ ਦੀ ਬੈਠਕ ਬੁਲਾਈ ਜਾਏਗੀ, ਉਹਦੇ ਵਿੱਚ ਫੈਸਲਾ ਕੀਤਾ ਜਾਏਗਾ ਕਿ ਦਿੱਲੀ ਦਾ ਅਗਲਾ ਮੁੱਖ ਮੰਤਰੀ ਕੌਣ ਹੋਵੇ, ਤਾਂ ਲੱਗਦਾ ਕਿ ਸੁਨੀਤਾ Kejriwal ਦੇ ਉੱਤੇ ਕੁਝ ਸਹਿਮਤੀ ਦਿਖਾਈ ਦੇਗੀ। ਪਰੰਤੂ ਕੁਝ ਪ੍ਰਕਿਰਿਆ ਹੁੰਦੀ ਹੈ ਕਾਨੂੰਨੀ ਤੌਰ ਤੇ ਕਿ ਕੁਝ ਜਗ੍ਹਾ ਸੀਟ ਖਾਲੀ ਕਰਵਾ ਕੇ ਉੱਥੋਂ ਉਹਨਾਂ ਨੂੰ ਚੋਣ ਲੜਾਈ ਜਾਵੇ ਤਾਂ ਕਿ ਦਿੱਲੀ ਦਾ ਅਗਲਾ ਮੁੱਖ ਮੰਤਰੀ ਜਿਹੜਾ ਹੈ ਉਹ ਦਿੱਤਾ ਜਾ ਸਕੇ।
ਬਿਰਕ ਸਾਹਿਬ, ਅਗਲੇ ਸਵਾਲ ਵੱਲ ਵਧਦੇ ਆਪਾਂ। ਮਹਾਪੰਚਾਇਤ ਦਾ ਸੱਦਾ ਹਰਿਆਣਾ ਦੇ ਵਿੱਚ ਦਿੱਤਾ ਗਿਆ ਸੀ ਤੇ ਰਾਤੋਂ ਰਾਤ ਹੀ ਪੰਜਾਬ ਜਿਹੜਾ ਸੂਬਾ ਨਾਲ ਲੱਗਦਾ ਹੈ, ਸਰਹੱਦੀ ਸੂਬਾ ਹੈ, ਤੇ ਸਾਰੇ ਰਸਤੇ ਬੰਦ ਕਰ ਦਿੱਤੇ ਗਏ। ਸੋ ਪੰਜਾਬ ਦੇ ਕਿਸਾਨਾਂ ਨੇ ਵੀ ਹਰਿਆਣਾ ਸਰਕਾਰ ਨੂੰ ਕੋਸਿਆ। ਕੀ ਕਹਿਣਾ ਚਾਹੋਗੇ, ਆਖਰ ਮਹਾਪੰਚਾਇਤ ਪਿੱਛੇ ਕਾਰਨ ਕੀ ਸੀ?
ਸਭ ਤੋਂ ਵੱਡੀ ਗੱਲ ਹੈ ਕਿ ਹਰਿਆਣਾ ਦੇ ਵਿੱਚ ਇਲੈਕਸ਼ਨ ਜਿਹੜੀ ਹੈ ਉਹ ਦਿਖਾਈ ਦੇ ਰਹੀ ਹੈ, ਤਾਂ ਕਿਤੇ ਨਾ ਕਿਤੇ ਕੁਝ ਐਸਕੇਐਮ ਜਾਂ ਕਿਸਾਨ ਜਥੇਬੰਦੀਆਂ ਨੇ ਪਹਿਲਾਂ ਹੀ ਕਾਲ ਦਿੱਤੀ ਕਿ ਦੇਸ਼ ਭਰ ਦੇ ਵਿੱਚ ਜਿਹੜੀ ਮਹਾਪੰਚਾਇਤ ਜਿਹੜੀ ਆ ਵੱਖ-ਵੱਖ ਹਿੱਸਿਆਂ 'ਚ ਕਰਾਈ ਜਾਣੀ ਹੈ, ਤਾਂ ਜਿਵੇਂ ਹੀ ਜੀਂਦ ਦੇ ਇਲਾਕਾ ਉਚਾਣਾ ਦੇ ਵਿੱਚ ਇਹ ਮਹਾਪੰਚਾਇਤ ਕਰਵਾਈ ਜਾਣੀ ਸੀ, ਤਾਂ ਜਦੋਂ ਕਿਸਾਨਾਂ ਨੇ ਵੱਡੇ ਕਾਫਲਿਆਂ ਦੇ ਨਾਲ ਜਿਹੜੀਆਂ ਜਥੇਬੰਦੀਆਂ ਸ਼ੰਭੂ ਖਨੌਰੀ ਬਾਰਡਰ ਤੇ ਬੈਠੀਆਂ ਨੇ, ਉਹਨਾਂ ਨੇ ਇਸ ਮਹਾਪੰਚਾਇਤ ਦੇ ਵਿੱਚ ਹਿੱਸਾ ਲੈਣਾ ਸੀ, ਪਰੰਤੂ ਜਿਵੇਂ ਹੀ ਹਰਿਆਣਾ ਸਰਕਾਰ ਨੂੰ ਜਾਂ ਵੱਡੀਆਂ ਏਜੰਸੀਆਂ ਨੂੰ ਇਸ ਗੱਲ ਦੀ ਭਿਣਕ ਪੈਂਦੀ ਹੈ ਕਿ ਇੱਕ ਵੱਡੀ ਮਹਾਪੰਚਾਇਤ ਜਿਹੜੀ ਉਚਾਣਾ ਦੇ ਵਿੱਚ ਹੋਣ ਜਾ ਰਹੀ ਹੈ, ਤਾਂ ਉਹਦੇ ਵਿੱਚ ਬਹੁਤ ਸਾਰੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਹਿੱਸਾ ਲੈ ਸਕਦੇ ਆ, ਤਾਂ ਰਾਤੋਂ ਰਾਤ ਬੈਰੀਕੇਡਿੰਗ ਕੀਤੀ ਗਈ। ਇੱਕ ਪਾਸੇ ਤਾਂ ਦੇਸ਼ ਦੀਆਂ ਵੱਡੀਆਂ ਅਦਾਲਤਾਂ, ਹਾਈ ਕੋਰਟ, ਸੁਪਰੀਮ ਕੋਰਟ ਇਹ ਕਹਿ ਰਹੀਆਂ ਕਿ ਰਸਤਾ ਛੱਡਿਆ ਜਾਵੇ, ਰਸਤਾ ਖੋਲ੍ਹਿਆ ਜਾਵੇ, ਤਾਂ ਅੱਜ ਜਦੋਂ ਜਗਜੀਤ ਸਿੰਘ ਡੱਲੇਵਾਲ ਜਾ ਰਹੇ ਸੀ ਤਾਂ ਉਹਨਾਂ ਨੂੰ ਰੋਕ ਲਿਆ ਗਿਆ। ਤਾਂ ਉਹਨਾਂ ਨੇ ਸਪਸ਼ਟ ਕੀਤਾ ਕਿ ਦੇਸ਼ ਦੀਆਂ ਅਦਾਲਤਾਂ ਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ ਕਿਸਾਨਾਂ ਨੇ ਰਸਤੇ ਰੋਕੇ ਹੋਏ ਆ, ਪਰੰਤੂ ਰਸਤੇ ਜਿਹੜੇ ਰੋਕੇ ਹੋਏ ਆ ਸਰਕਾਰਾਂ ਨੇ ਰੋਕੇ ਹੋਏ ਆ। ਰਾਤੋਂ ਰਾਤ ਬੈਰੀਕੇਡਿੰਗ ਕੀਤੀ ਗਈ। ਅਜਿਹੀ ਤਸਵੀਰ ਇੱਕ ਵਾਰ ਫਿਰ ਜਿਸ ਤਰ੍ਹਾਂ ਸਰਹੱਦਾਂ ਸੀਲ ਕੀਤੀਆਂ ਜਾਂਦੀਆਂ, ਅਜਿਹਾ ਜਿਹੜਾ ਦ੍ਰਿਸ਼ ਹੈ ਇੱਕ ਵਾਰ ਫਿਰ ਹਰਿਆਣਾ ਦੀਆਂ ਉਹਨਾਂ ਸਰਹੱਦਾਂ ਤੇ ਦਿਖਾਈ ਦਿੱਤਾ। ਇਸ ਕਰਕੇ ਕਿਸਾਨ ਜਿਹੜੇ ਆ ਉਹ ਉੱਥੇ ਨਹੀਂ ਜਾ ਸਕੇ, ਪਰੰਤੂ ਜਿਹੜੀ ਮਹਾਪੰਚਾਇਤ ਹੋ ਜਾ ਰਹੀ ਸੀ ਉਹ ਮਹਾਪੰਚਾਇਤ ਦਾ ਇੱਕੋ ਇੱਕ ਏਜੰਡਾ ਜਿਹੜੇ ਉੱਥੇ ਦੇ ਕਿਸਾਨ ਆਗੂ ਸੀ ਅਭਿਮਨਿਊ, ਉਹਨਾਂ ਨੇ ਸਪਸ਼ਟ ਕੀਤਾ ਕਿ ਅੱਜ ਸਾਡੀ ਮਹਾਪੰਚਾਇਤ ਨੂੰ ਫੇਲ ਕਰਨ ਦੇ ਵਿੱਚ ਭਾਜਪਾ ਜਿਹੜੀ ਹੈ ਪਿੱਛੇ ਜ਼ੋਰ ਲਾ ਰਹੀ ਹੈ, ਪਰੰਤੂ ਅੱਜ ਦੀ ਸਾਡੀ ਮਹਾਪੰਚਾਇਤ ਦਾ ਇੱਕੋ ਇੱਕ ਏਜੰਡਾ ਹੈ ਕਿ ਭਾਜਪਾ ਸਰਕਾਰ ਨੂੰ ਸਬਕ ਸਿਖਾਇਆ ਜਾਵੇ ਚੋਣਾਂ 'ਚ।
ਸੋ ਬੇਦ ਸਾਹਿਬ, ਹਰਿਆਣਾ ਦੀ ਗੱਲ ਕਰੀਏ, ਬੀਜੇਪੀ ਜਿਹੜੇ ਨੇਤਾ ਨੇ ਇੱਕ ਦੂਜੇ ਦਾ ਕੁੜਤਾ ਖਿੱਚਦੇ ਨਜ਼ਰ ਆ ਰਹੇ ਨੇ ਤੇ ਜੱਗ ਜ਼ਾਹਿਰ ਹੋ ਰਹੀ ਹੈ ਧੜੇਬੰਦੀ, ਤਾਂ ਕੀ ਪ੍ਰਭਾਵ ਰਹੇਗਾ ਉਸ ਧੜੇਬੰਦੀ ਦਾ ਬੀਜੇਪੀ ਦਾ ਇਹਨਾਂ ਚੋਣਾਂ ਦੇ ਵਿੱਚ?
ਸਭ ਤੋਂ ਵੱਡੀ ਗੱਲ ਹੈ ਕਿ ਵਿਕਰਮ ਜੀ, ਹਰਿਆਣਾ ਦੇ ਵਿੱਚ ਜਿਹੜਾ ਚੋਣ ਦ੍ਰਿਸ਼ ਹੈ, ਸਿਆਸੀ ਚੋਣ ਦ੍ਰਿਸ਼ ਬੜਾ ਕਮਾਲ ਦਾ ਬਣਦਾ ਜਾ ਰਿਹਾ ਹੈ। ਕਾਂਗਰਸ ਸਰਵਾਈਵ ਕਰ ਰਹੀ ਹੈ, ਭਾਜਪਾ ਦੇ ਅੰਦਰ ਘਬਰਾਹਟ ਹੈ, ਤੇ ਦੂਜੀਆਂ ਹੋਰ ਜਿਹੜੀਆਂ ਪਾਰਟੀਆਂ ਨੇ, ਚਾਹੇ ਜਜਪਾ ਹੈ, ਚਾਹੇ ਇਨੈਲੋ ਹੈ, ਜਾਂ ਇੱਕ ਹੋਰ ਸਮਾਜ ਪਾਰਟੀ ਹੈ ਉੱਥੇ ਦੀ ਹਰਿਆਣਾ ਦੀ, ਉਹ ਗੱਠਜੋੜ ਦੇ ਨਿਰਧਾਰਤ ਚੋਣਾਂ ਲੜ ਰਹੀਆਂ ਨੇ। ਪਰੰਤੂ ਇੱਥੇ ਦੱਸਣਾ ਪਏਗਾ ਕਿ ਅੱਜ ਹਰਿਆਣਾ ਦੇ ਗ੍ਰਹਿ ਮੰਤਰੀ ਰਹੇ ਅਨਿਲ ਵਿਜ ਨੇ ਦਾਅਵਾ ਠੋਕ ਦਿੱਤਾ ਹੈ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਮੁੱਖ ਮੰਤਰੀ ਦੇ ਦਾਅਵੇ ਨੂੰ ਪੇਸ਼ ਕਰਨਗੇ, ਕਿਉਂਕਿ ਲੋਕ ਹਰਿਆਣਾ ਦੇ ਚਾਹੁੰਦੇ ਆ ਕਿ ਅਗਲਾ ਹਰਿਆਣਾ ਦਾ ਸੀਐਮ ਭਾਜਪਾ ਦਾ ਅਨਿਲ ਵਿਜ ਹੋਣਾ ਚਾਹੀਦਾ।
ਬੇਦੀ ਸਾਹਿਬ, ਐ ਨਹੀਂ ਲੱਗਦਾ ਵੀ ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ ਦੇ ਪਿੱਛੇ ਯਾਰ ਬੋਲਦਾ? ਉਹਨਾਂ ਦੀ ਟਿਕਟ ਵੀ ਨਹੀਂ ਆ ਰਹੀ ਸੀ, ਲੇਕਿਨ ਉਹ ਸੈਂਟਰ ਤੋਂ ਟਿਕਟ ਲੈ ਕੇ ਆਏ ਨੇ ਵਿਜ।
ਦੇਖੋ ਜੀ, ਸਭ ਤੋਂ ਵੱਡੀ ਗੱਲ ਹੈ ਕਿ ਅੰਬਾਲਾ ਉਹਨਾਂ ਦਾ ਜੱਦੀ ਸ਼ਹਿਰ ਹੈ ਤੇ ਅਨਿਲ ਵਿਜ ਇੱਕੋ ਇੱਕ ਧਾਕੜ ਅਜਿਹੇ ਲੀਡਰ ਨੇ, ਪਾਕ ਸਾਫ ਨੇ। ਤੇ ਦੂਜੀ ਗੱਲ, ਹੁਣ ਜਦੋਂ ਹਰਿਆਣਾ ਦੇ ਵਿੱਚ ਗ੍ਰਹਿ ਮੰਤਰੀ ਦੇਸ਼ ਦੇ ਅਮਿਤ ਸ਼ਾਹ ਪਹੁੰਚਦੇ ਆ ਤਾਂ ਉੱਥੇ ਨਾਇਬ ਸਿੰਘ ਸੈਣੀ ਦੇ ਆਧਾਰਿਤ ਹਰਿਆਣਾ ਚੋਣ ਲੜੀ ਜਾ ਰਹੀ ਹੈ। ਤਾਂ ਹੁਣ ਅਨਿਲ ਵਿਜ ਦੀ ਜਿਹੜੀ ਨਾਰਾਜ਼ਗੀ ਹੈ ਉਹ ਇਸ ਕਰਕੇ ਸਾਹਮਣੇ ਆਈ ਹੈ ਕਿ ਜਦੋਂ ਨਾਇਬ ਸਿੰਘ ਸੈਣੀ ਨੂੰ ਸੀਐਮ ਬਣਾਇਆ ਜਾਣਾ ਸੀ ਤਾਂ ਉਦੋਂ ਵੱਡੀ ਕਸ਼ਮਕਸ਼ ਮਨੋਹਰ ਲਾਲ ਖੱਟਰ ਦੇ ਸਰਕਾਰ ਤੇ ਵੱਡਾ ਸੰਕਟ ਦਿਖਾਈ ਦਿੱਤਾ ਸੀ, ਤੇ ਇਹ ਗੱਲ ਦਾ ਵੱਡਾ ਇੱਕ ਜ਼ੋਰ ਦਿਖਾਈ ਦੇ ਰਿਹਾ ਸੀ ਕਿ ਮਨੋਹਰ ਲਾਲ ਖੱਟਰ ਤੋਂ ਬਾਅਦ ਅਨਿਲ ਵਿਜ ਜਿਹੜੇ ਆ ਉਹ ਹਰਿਆਣਾ ਦੇ ਮੁੱਖ ਮੰਤਰੀ ਬਣ ਸਕਦੇ ਆ। ਇਸ ਘਟਨਾਕ੍ਰਮ ਦੇ ਵਿੱਚ ਜਦੋਂ ਅਨਿਲ ਵਿਜ ਨੂੰ ਪਤਾ ਲੱਗਦਾ ਕਿ ਮੈਨੂੰ ਮੁੱਖ ਮੰਤਰੀ ਨਹੀਂ ਬਣਾਇਆ ਜਾ ਰਿਹਾ, ਨਾਇਬ ਸਿੰਘ ਸੈਣੀ ਨੂੰ ਬਣਾਇਆ ਜਾ ਰਿਹਾ, ਤੇ ਨਾ ਤਾਂ ਉਹ ਸਮਾਗਮ 'ਚ ਪਹੁੰਚਦੇ ਆ, ਨਾ ਉਹ ਵਿਧਾਇਕ ਦਲ ਦੀ ਬੈਠਕ 'ਚ ਪਹੁੰਚਦੇ ਆ ਜਿੱਥੇ ਹਰਿਆਣਾ ਦੇ ਰਾਜਪਾਲ ਨੂੰ ਮੈਮੋਰੰਡਮ ਦੇਣਾ ਸੀ। ਅਨਿਲ ਵਿਜ Anil Vij ਇੱਕ ਬਾਜ਼ਾਰ ਦੇ ਵਿੱਚ ਖੜੇ ਹੋ ਕੇ ਗੋਲ ਗੱਪੇ ਖਾ ਰਹੇ ਸੀ ਜਦੋਂ ਉੱਥੇ ਨਾਇਬ ਸਿੰਘ ਸੈਣੀ ਨੂੰ ਸਹੁੰ ਚੁਕਾਈ ਜਾ ਰਹੀ ਸੀ। ਤਾਂ ਹੁਣ ਨਾਇਬ ਸਿੰਘ ਸੈਣੀ ਨੂੰ ਜਿੱਥੇ ਇੱਕ ਚਿਹਰੇ ਵਜੋਂ ਭਾਜਪਾ ਨੇ ਪੇਸ਼ ਕੀਤਾ ਕਿ ਨਾਇਬ ਸਿੰਘ ਸੈਣੀ ਦੇ ਚਿਹਰੇ ਦੇ ਚੋਣ ਦੇ ਆਧਾਰ ਤੇ ਜਿਹੜੀ ਹੈ ਇਹ ਇਲੈਕਸ਼ਨ ਲੜੀ ਜਾਏਗੀ, ਉੱਥੇ Anil Vij ਨੇ ਅੱਜ ਦਾਅਵਾ ਠੋਕਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਭਾਜਪਾ ਹਰਿਆਣਾ ਦੇ ਵਿੱਚ ਵੱਧਦੀ ਹੈ, ਅੱਗੇ ਵੱਧਦੀ ਹੈ, ਤਾਂ Anil Vij ਆਪਣੇ ਦਾਅਵੇ ਨੂੰ ਲੈ ਕੇ ਅੱਗੇ ਜਾਣਗੇ। ਉਹਨਾਂ ਨੇ ਦੱਸਿਆ ਕਿ ਲੋਕ ਚਾਹੁੰਦੇ ਆ ਤੇ ਮੈਂ ਸਾਰਿਆਂ ਤੋਂ ਪੁਰਾਣਾ ਤੇ ਇੱਕ ਬਿਲਕੁਲ ਜਿਹੜੀ ਉਹਨਾਂ ਦੀ ਸਿਆਸਤ ਹੈ ਬੜੀ ਬਿਲਕੁਲ ਸਾਫ਼ ਸੁਥਰੀ ਰਹੀ ਹੈ ਤੇ ਉਸ ਦਾਅਵੇ ਨੂੰ ਲੈ ਕੇ ਉਹ ਅੱਗੇ ਜਾਣਗੇ। ਤਾਂ ਜਿਸ ਤੋਂ ਸਪਸ਼ਟ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੇਸ਼ੱਕ ਹਰਿਆਣਾ ਦੇ ਵਿੱਚ ਬੀਜੇਪੀ ਆਵੇ ਚਾਹੇ ਨਾ ਆਵੇ, ਜੇ ਆਉਂਦੀ ਹੈ ਤਾਂ ਇਹ ਕਾਟੋ ਕਲੇਸ਼ ਜਿਹੜਾ ਹੈ Anil Vij ਆਪਣੇ ਦਾਅਵੇ ਦੇ ਨਾਲ ਅੱਗੇ ਵੱਧ ਕੇ ਹੋਰ ਪੈਦਾ ਕਰਨਗੇ।
ਸੋ ਇਹ ਸਨ ਬੇਦੀ ਸਾਹਿਬ। ਅਸੀਂ ਘਟਨਾਕ੍ਰਮ ਤੇ ਗੱਲਬਾਤ ਕੀਤੀ ਹੈ ਵੀ Kejriwal ਜਿਹੜੇ ਦੋ ਦਿਨ ਬਾਅਦ ਅਸਤੀਫਾ ਦੇ ਰਹੇ ਨੇ ਤੇ ਇਸ ਨਾਲ ਮਹਾਪੰਚਾਇਤ ਦੇ ਤੱਥਾਂ ਦੇ ਆਧਾਰ ਤੇ ਗੱਲਬਾਤ ਕੀਤੀ ਗਈ ਹੈ ਤੇ ਨਾਲ ਹੀ ਹਰਿਆਣਾ ਦੇ ਵਿੱਚ ਜਿਹੜੀ ਧੜੇਬੰਦੀ ਸਾਹਮਣੇ ਆ ਰਹੀ ਵੀ ਅਨਿਲ ਵਿਜ, ਸੋ ਵਿਜ ਜਿਹੜੇ ਨੇ ਮੁੱਖ ਮੰਤਰੀ ਦਾ ਦਾਅਵਾ ਠੋਕ ਰਹੇ ਨੇ ਐਡਵਾਂਸ ਅਗਾਹੂੰ, ਲੇਕਿਨ ਬੀਜੇਪੀ ਨੇ ਦੋ ਹਜ਼ਾਰ ਚੌਵੀ ਦੇ ਲਈ ਸੈਣੀ ਨੂੰ ਮੁੱਖ ਮੰਤਰੀ ਬਣਾ ਕੇ ਬੀਸੀ ਜਿਹੜੀ ਜਾਤੀ ਤੱਕ ਪੱਤਾ ਖੇਡਿਆ ਸੀ, ਇਸ ਵਾਰੀ ਵੇਖਣਾ ਹੋਵੇਗਾ ਕਿ ਵਿਜ ਦਾ ਸਿਤਾਰਾ ਕਿੱਧਰ ਨੂੰ ਜਾਵੇਗਾ। ਕੈਮਰਾਮੈਨ ਅਮਰੀਕ ਇੰਦਰ ਸਿੰਘ ਦੇ ਨਾਲ।